ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਆਪਣੇ YouTube channel Sweety Boutique ਤੇ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਤੁਹਾਡੇ ਵਾਸਤੇ ਗੰਗਾ ਦੇ ਜਾਮ ਦੇ ਸੂਟ ਲੈ ਕੇ ਆਏ ਆ, ਬਹੁਤ ਪਿਆਰੇ ਜੀ, ਜੋ ਆਪਣੇ ਗਰਮੀ 'ਚ ਪੈ ਸਕਦੇ ਆ, ਸਰਦੀ 'ਚ ਵੀ ਪੈ ਸਕਦੇ ਆ, ਠੀਕ ਹੈ ਜੀ। ਇਦਾਂ ਦਾ ਕੱਪੜਾ ਆ, ਗੰਗਾ ਬ੍ਰਾਂਡ ਦਾ ਆ, ਬਹੁਤ ਜ਼ਿਆਦਾ ਸੁਪੀਰੀਅਰ 5 ਮੀਟਰ ਦਾ ਕੱਪੜਾ ਲੈ ਕੇ ਆਏ ਆ। ਦੇਖੋ ਜੀ, ਤੁਸੀਂ ਫੀਲ ਕਰ ਸਕਦੇ ਆ, ਬਹੁਤ ਪਿਆਰਾ ਜਿਹਾ, ਸਭ ਤੋਂ ਫਾਈਨ ਕੱਪੜਾ ਜਿਹੜਾ ਹੁੰਦਾ ਹੈ ਗੰਗਾ ਦਾ ਜਾਮ ਦਾ, ਉਹ ਕੱਪੜਾ ਲੈ ਕੇ ਆਈ ਹਾਂ 5 ਮੀਟਰ ਦਾ। ਤੇ ਰੇਟ ਤੁਹਾਨੂੰ ਇਹੋ ਜਿਹੇ ਦਊਂਗੇ, ਕਿਤੇ ਨਹੀਂ ਮਿਲ ਸਕਦੇ। 950 ਰੁਪਏ ਦਾ ਇਹਨਾਂ ਚੁੰਨੀਆਂ ਦੇ ਨਾਲ ਹੈ। ਇੱਕ ਮਸਲੀਨ ਔਰਗੈਂਜਾ ਦੇ ਦੁਪੱਟੇ ਦੇ ਨਾਲ ਅਸੀਂ ਡਿਜ਼ਾਈਨ ਆਪਣੇ ਖੁਦ ਤਿਆਰ ਕਰੇ ਹੋਏ ਪੀਸ ਆ, ਉਹ ਤੁਹਾਨੂੰ ਮਿਲੂਗੇ 850 ਰੁਪਏ 'ਚ। ਇਹ ਵਾਲੇ ਜਿਹੜੇ ਪੀਸ ਦਿਖਾ ਰਹੀ ਹਾਂ 950 ਰੁਪਏ 'ਚ, ਇਹ ਅਸੀਂ ਖੁਦ ਤਿਆਰ ਕਰੇ ਹੋਏ ਆ। ਇਹ ਦੁਪੱਟੇ ਅਸੀਂ ਬਾਰ-ਬਾਰ ਵੀਡੀਓ ਲੈ ਕੇ ਆਂਦੇ ਆ, ਦੁਪੱਟੇ ਰੈਡੀ ਹੋਏ ਵਿਆਂ ਦੀ, ਇਹਦੇ ਨਾਲ ਮੈਚ ਕੀਤਾ ਆ, ਠੀਕ ਹੈ ਜੀ। ਪਲੇਨ ਸੂਟ ਜਿਨ੍ਹਾਂ ਨੂੰ ਚਾਹੀਦਾ ਆ, ਜਿੱਦਾਂ ਆਪਾਂ ਕਿਸੇ ਨੂੰ ਪੰਜ ਸੱਤ ਸੂਟ ਕਿਸੇ ਕੁੜੀ ਨੂੰ ਗਿਫਟ ਕਰਨਾ ਹੈ, ਕਿਸੇ ਨੂੰ ਕਰਨਾ ਹੈ, ਅੱਛੇ ਸੂਟ, ਜਾਂ ਤੁਸੀਂ ਖੁਦ ਸਟਿਚ ਕਰਾਣਾ ਹੈ, ਉਦਾਂ ਦੇ ਸੂਟ ਆ ਜੀ ਇਹ, ਨੰਬਰ 1। ਨੰਬਰ 2, ਇਹ ਬਹੁਤ ਮਿਹਨਤ ਕਰਕੇ ਕੁੜੀਆਂ ਨੇ ਬੜੇ ਅੱਛੇ ਤਰੀਕੇ ਨਾਲ ਇਹ ਸੂਟ ਰੈਡੀ ਕਰੇ ਆ। ਦੇਖੋ ਜੀ, ਪਲੇਨ ਸੂਟਾਂ ਦੇ ਨਾਲ ਇਹ ਦੁਪੱਟੇ ਲੱਭਿਆਂ ਵੀ ਇਹ ਚੀਜ਼ਾਂ ਨਹੀਂ ਮਿਲਦੀਆਂ। ਤੁਸੀਂ ਮਿਹਨਤ ਕਰ ਕਰਕੇ ਇਦਾਂ ਦੇ ਪੀਸ ਰੈਡੀ ਕਰਵਾਉਂਦੇ ਆ, ਇਹ ਤੁਹਾਨੂੰ ਮਿਲ ਰਿਹਾ ਤੇ ਬਿਲਕੁਲ ਰੀਜ਼ਨੇਬਲ ਰੇਟ। ਨੰਬਰ 2। ਆ ਲਓ ਜੀ, ਨੰਬਰ 3, ਦੇਖੋ ਕਿੰਨਾ ਪਿਆਰਾ ਜਿਹਾ ਪਿੰਕ ਕਲਰ ਦਾ ਸੂਟ, ਲਾਜਵਾਬ। ਤੇ ਉੱਪਰ ਮੈਂ ਦਿਆ ਤੁਹਾਨੂੰ ਇਹ ਪਿਆਰਾ ਜਿਹਾ ਦੁਪੱਟਾ, ਇਹ ਦੇਖੋ, ਸੇਮ ਟੋਨ ਟੂ ਟੋਨ ਸੂਟ ਮਿਲਾਇਆ ਹੋਇਆ ਜੀ, ਬਿਲਕੁਲ ਨਾ 19 ਨਾ 20। ਨੰਬਰ 3, ਆ ਲਓ ਜੀ। ਨੈਕਸਟ ਪੀਸ ਮਿਲੇਗਾ ਪਿੰਕ ਕਲਰ, ਨੰਬਰ 4। ਆ ਲਓ ਜੀ, ਆ ਦੇਖੋ ਪੀਸ ਨੰਬਰ 4, ਆ ਲਓ ਜੀ, ਠੀਕ ਹੈ, ਬਹੁਤ ਸੋਹਣਾ। ਨੈਕਸਟ ਕਲਰ ਆਏਗਾ ਜੀ ਨੰਬਰ 5। ਨੰਬਰ 5 ਇਹ ਆਏਗਾ ਜੀ ਤੁਹਾਨੂੰ ਬੜਾ ਸੋਹਣਾ ਜਿਹਾ ਇਹ ਕਲਰ ਨੰਬਰ 5। ਦੇਖੋ ਕਿੰਨਾ ਪਿਆਰਾ ਜਿਹਾ ਦੁਪੱਟਾ ਇਹਦੇ ਨਾਲ, ਕਿੰਨਾ ਪਿਆਰਾ ਜਿਹਾ ਸੂਟ। ਨੈਕਸਟ ਕਲਰ ਆ ਗਿਆ ਜੀ ਆਪਣਾ ਨੰਬਰ 6 ਦੋ। ਆ ਲਓ ਜੀ, ਇਹ ਸ਼ੇਡ ਆ, ਇਹ ਦੇਖੋ, ਠੀਕ ਹੈ, ਬਹੁਤ ਸੋਹਣਾ ਜਿਹਾ ਨੰਬਰ 6। ਆ ਲਓ ਜੀ ਨੰਬਰ 7, ਜ਼ਬਰਦਸਤ ਚੀਜ਼ ਦੇ ਰਹੇ ਹੈ, ਜ਼ਬਰਦਸਤ ਕਲਰ ਦੇ ਰਹੇ ਹੈ। ਦੇਖੋ ਜੀ ਕਿੰਨਾ ਪਿਆਰਾ ਸੁਪਰ। ਆ ਦੇਖੋ, ਇਦਾਂ ਦੇ ਡਿਜ਼ਾਈਨ ਕਰੇ ਹੋਏ ਦੁਪੱਟੇ ਕਿਤੇ ਲੱਭਿਆ ਨਹੀਂ ਮਿਲ ਸਕਦੇ, ਇੰਨੇ ਪਿਆਰੀ ਚੀਜ਼ ਤੇ ਫਾਈਨ ਫੈਬਰਿਕ। ਦੂਜੀ ਗੱਲ, ਨੰਬਰ 7। ਨੰਬਰ 8 ਪੀਸ ਦੇਖੋ ਜੀ, ਇਹ ਦੁਪੱਟੇ ਆਪਾਂ ਨੇ ਕੱਲੇ ਕੱਲੇ ਵੀ ਪਾਏ ਆ ਹਨਾ ਤੁਹਾਡੇ ਸਾਹਮਣੇ। ਇਹ ਦੇਖੋ, ਹੁਣ ਅਸੀਂ ਸੋਚਿਆ ਇਹਨਾਂ ਨੂੰ ਮਤਲਬ ਪਲੇਨ ਸੂਟਾਂ ਦੇ ਨਾਲ ਪਾਈਏ। ਹੁਣ ਦੇਖੋ, ਫਿਰ ਆਪਾਂ ਗੰਗਾ ਦੀ ਲੈ ਕੇ ਆਏ ਹਾਂ ਜੀ ਜਾਮ ਤੁਹਾਡੇ ਵਾਸਤੇ ਸਪੈਸ਼ਲ। ਇਹ ਦੇਖੋ, ਇਹ ਵਾਲਾ ਮਿਲਾਇਆ ਇਹਦੇ ਨਾਲ। ਇਹਦੇ ਮੈਂ ਪੰਜ ਪੰਜ ਛੇ ਛੇ ਪੀਸ ਰੈਡੀ ਕਰਾਏ ਹੋਏ ਆ ਇਹਨਾਂ ਦੁਪੱਟਿਆਂ ਦੇ ਨਾਲ। ਗਜਬ ਪੀਸ ਬਣੇ ਆ ਬਸ, ਮਤਲਬ ਰੇਂਜ ਨੂੰ ਦੇਖਦੇ ਹੋਏ। ਦੇਖੋ, ਸੁਪਰ ਚੀਜ਼। ਨੰਬਰ 8, 8 ਦਾ ਮੂੰਹ ਚੇਂਜ ਹੋ ਗਿਆ। ਲੋ ਜੀ, ਨੰਬਰ 9, ਬਲੈਕ ਕਲਰ ਇੱਕ ਹੋਰ। ਆ ਲਓ ਜੀ, ਬਸ ਕੱਪੜਾ ਜਦ ਪਹੁੰਚੂਗਾ ਫਿਰ ਦੱਸਣਾ ਜੀ ਕੱਪੜਾ ਕਿਹੋ ਜਿਹਾ ਆ ਤੁਹਾਨੂੰ ਜਦ ਮਿਲੂਗਾ। ਇਹ ਦੇਖੋ, ਠੀਕ ਹੈ, ਨੰਬਰ 9, ਆ ਲਓ ਜੀ।
ਮੈਂ ਨੰਬਰ ਲਿਖ ਕੇ ਦੇ ਦਿਆਂ।
ਲਓ ਜੀ, ਇਹ ਆ ਗਿਆ ਹੁਣ ਆਪਣਾ 850 ਵਾਲੇ ਸੂਟ। ਉਹ 950 ਵਾਲੇ ਕਿਉਂ ਸੀ? ਉਹਨਾਂ ਤੇ ਜਿਹੜੇ ਦੁਪੱਟੇ ਆ ਉਹ ਰੈਡੀ ਕਰਾਏ ਹੋਏ ਹੁੰਦੇ ਆ, ਤੇ ਜਿਹੜੇ ਇਹਨਾਂ ਦੇ ਦੁਪੱਟੇ ਆ ਇਹ ਸਾਨੂੰ ਰੈਡੀਮੇਡ ਮਾਰਕੀਟ ਤੋਂ ਲੈ ਕੇ ਫਿਰ ਉੱਪਰ ਪਲੇਨ ਸੂਟ ਤਿਆਰ ਕਰਵਾਉਂਦੇ ਆ, ਕਿਉਂਕਿ ਅਸੀਂ ਲੈ ਕੇ ਆਏ ਸੀ ਜੀ ਕੁਆਂਟੀਟੀ ਚ ਦੁਪੱਟੇ। ਇਹਨਾਂ ਦੇ ਨਾਲ ਫਿਰ ਆਪਾਂ ਨੇ ਲਾਏ ਪਲੇਨ ਸੂਟ, ਕਿਉਂਕਿ ਲੋਕ ਇਹਨਾਂ ਨੂੰ ਬਹੁਤ ਜ਼ਿਆਦਾ ਪਸੰਦ ਕਰਦੇ ਆ, ਕਿਉਂਕਿ ਇਹ ਚੀਜ਼ਾਂ ਨਾ ਆਸਾਨੀ ਨਾਲ ਲੱਭਦੀਆਂ ਨਹੀਂ। ਆਹ ਦੇਖੋ, ਚੁੰਨੀਆਂ ਵੀ ਤੁਹਾਨੂੰ ਇਹ ਨਹੀਂ ਦੇ ਰਹੇ ਛੋਟੀ ਮੋਟੀ। ਦੇਖੋ ਜੀ, ਚੁੰਨੀ ਵੀ ਇਹੋ ਜਿਹੀ ਦੇ ਰਹੇ ਜਿਹੜੇ ਸ਼ੋਰੂਮਾਂ 'ਚ ਸੂਟ ਮਿਲਦੇ ਆ, ਤੇ ਫਾਈਨ ਫੈਬਰਿਕ ਵਾਲੀ। ਇਹੋ ਜਿਹਾ ਦੁਪੱਟਾ ਆ, ਨਾ ਤਾਂ ਇਹਨੂੰ ਕੋਟਾ ਡੋਰੀਆ ਦਾ ਕਹਿ ਸਕਦੇ, ਨਾ ਮਸਲੀਨ ਦਾ, ਨਾ ਔਰਗੈਂਜਾ ਦਾ। ਇੱਕ ਤਾਂ ਔਰਗੈਂਜਾ ਹੁੰਦੀ, ਇਹ ਹੈ ਜਿੱਥੇ ਤੁਸੀਂ ਟਿਕਾ ਰਹੇ ਹੋ ਉੱਥੇ ਹੀ ਦੁਪੱਟਾ ਟਿਕ ਰਿਹਾ। ਬਹੁਤ ਪਿਆਰਾ ਜਿਹਾ ਗਰਲਿਸ਼ ਲੁੱਕ 'ਚ ਸੂਟ ਰੈਡੀ ਹੋਏਗਾ। ਨੰਬਰ 10, ਇਹਦਾ ਰੇਟ ਕਿਆ ਆਊਗਾ? ਸਿਰਫ ਔਰ ਸਿਰਫ 850 ਰੁਪਏ। ਇਹਨਾਂ ਦੁਪੱਟਿਆਂ ਦੇ ਨਾਲ 850 ਰੁਪਏ। ਲਓ ਜੀ, ਨੰਬਰ 11, ਆ ਲਓ ਜੀ, ਨੰਬਰ 11। ਲਓ ਜੀ, ਇੱਕ ਹੋਰ ਪਿਆਰੇ ਜਿਹੇ ਦੁਪੱਟੇ ਦੇ ਨਾਲ ਪਿਆਰਾ ਜਿਹਾ ਸੂਟ ਦੇਖੋ ਹੁਣ। ਬੜੀ ਮਿਹਨਤ ਦੇ ਨਾਲ ਇਹ ਸੂਟ ਤਿਆਰ ਹੁੰਦੇ ਆ ਜੀ, ਬਹੁਤ ਜ਼ਿਆਦਾ। ਪਲੇਨ ਸੂਟ ਚੱਕਣੇ ਉਸੇ ਹਿਸਾਬ ਨਾਲ ਤੁਹਾਡੇ ਵਾਸਤੇ ਪਿਆਰਾ ਜਿਹਾ ਦੁਪੱਟਾ ਨਾਲ ਮੈਚ ਕਰਕੇ ਕਿੰਨਾ ਕੁ ਆਂਦਾ ਸੂਟ ਰੈਡੀ ਹੁੰਦਾ ਹੈ, ਬਿਲਕੁਲ ਰੀਜ਼ਨੇਬਲ ਰੇਟ 'ਚ। ਰੇਟ ਦਾ ਵੀ ਪੂਰਾ ਧਿਆਨ ਰੱਖਣਾ ਪੈਂਦਾ ਹੈ ਜੀ। ਨੰਬਰ 11, ਨੰਬਰ 12, ਆ ਲਓ ਜੀ, ਨੰਬਰ 12, ਔਰੇਂਜ ਦੇ ਨਾਲ ਗ੍ਰੀਨ ਦਾ ਦੇਖੋ, ਇੱਕ ਨੰਬਰ ਸੂਟ, ਨੰਬਰ 12। ਨੈਕਸਟ ਪੀਸ ਮਿਲੇਗਾ ਮਹਿਰੂਨ ਰਸਟ, ਇਹ ਹੈ ਜੀ ਰਸਟ ਸ਼ੇਡ। ਆ ਦੇਖੋ ਕਿੰਨਾ ਪਿਆਰਾ ਜਿਹਾ ਪੀਸ। ਥੋੜੀ ਜਿਹੀ ਨਾ ਇਸ ਕੱਪੜੇ 'ਚ ਸ਼ਾਈਨ ਹੁੰਦੀ ਹੈ, ਜਿਹੜਾ ਗੰਗਾ ਵਾਲਾ ਹੈ ਨਾ, ਇਹਦੇ 'ਚ ਸ਼ਾਈਨ ਹੈ ਥੋੜੀ ਜਿਹੀ ਉੱਪਰ। ਆ ਦੇਖੋ, ਠੀਕ ਹੈ, ਰਸਟ ਕਲਰ ਨੰਬਰ 13। ਆ ਲਓ ਜੀ, ਨੰਬਰ 14, ਇਹ ਦੇਖੋ, ਬੈਂਗਣੀ ਜਿਹਾ ਰੰਗ, ਪਰਪਲ, ਸੌਰੀ, ਪਰਪਲ ਕਲਰ। ਇਹਦੇ ਵਿੱਚ ਨਾ ਕਿਤੇ ਕਿਤੇ ਪਰਪਲ ਦਾ, ਇਹ ਦੇਖੋ, ਜਿੱਦਾਂ ਇਹ ਹੈ ਪਰਪਲ, ਇਸੇ ਦਾ ਆਪਾਂ ਨੇ ਸੂਟ ਚੱਕਿਆ, ਠੀਕ ਹੈ, ਇਹਦੇ ਵਿੱਚ ਹੈਗਾ ਕਿਤੇ ਕਿਤੇ। ਨੰਬਰ 14, ਆ ਲਓ ਜੀ। ਨੈਕਸਟ ਕਲਰ ਆ ਗਿਆ ਵਾਈਨ ਸ਼ੇਡ। ਦੇਖੋ ਕਿੰਨਾ ਪਿਆਰਾ ਦੁਪੱਟਾ ਇਹਦਾ, ਆ ਲਓ ਜੀ, ਗਜਬ ਦੁਪੱਟਾ। ਇਹ ਦੁਪੱਟੇ ਦੁਪੱਟੇ 4-400 ਰੁਪਏ ਦੇ ਮਾਰਕੀਟ 'ਚ ਮਿਲਦੇ ਆ ਜੀ। ਜਿਹੜਾ ਤੁਹਾਨੂੰ ਦੁਪੱਟਾ ਦੇ ਰਹੇ ਆ ਨਾ ਨਾਲ, ਕਿਤੋਂ ਵੀ ਪਤਾ ਕਰੋ, ਇਹ ਦੁਪੱਟਾ ਹੀ 4-400 ਰੁਪਏ ਦਾ ਆ। ਨੰਬਰ 15। ਨੰਬਰ 16, ਨੰਬਰ 16, ਇਹ ਹੈ ਜੀ ਆਪਣੀ ਵੀਡੀਓ ਦਾ ਲਾਸਟ ਪੀਸ। ਦੇਖੋ, ਥੋੜੇ ਜਿਹੇ ਪੀਸ ਦਿਖਾਏ ਹੈ, ਬਟ ਬੜੇ ਪਿਆਰੇ ਪਿਆਰੇ ਦਿਖਾਏ ਹੈ। ਨੰਬਰ 16, ਉਮੀਦ ਕਰਦੇ ਹਾਂ ਤੁਹਾਨੂੰ ਵੀ ਚੰਗੇ ਲੱਗੂਗੇ। ਆਪਣਾ ਪਿਆਰਾ ਜਿਹਾ ਕਮੈਂਟ ਨਹੀਂ ਛੱਡਣਾ ਭੁੱਲਣਾ, ਕਿਉਂਕਿ ਜਿਹੜੀ ਹੁਣ ਆਪਾਂ ਲੱਕੀ ਡਰਾਅ ਕੱਢ ਰਹੇ ਹਾਂ ਜੀ।